ਸਾਡੇ ਚੈਨਲ ਤੇ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਜਿੱਥੇ ਵੀ ਕੋਈ ਚੰਗਾ ਕੰਮ ਹੋ ਰਿਹਾ ਹੋਵੇ ਤੇ ਸਾਡੀ ਕੋਸ਼ਿਸ਼ ਹੁੰਦੀ ਕਿ ਹਰ ਉਹ ਕਵਰੇਜ ਕਰੀਏ ਜਿਹੜੀ ਕੋਈ ਇੱਕ ਸੰਦੇਸ਼ ਹੈ, ਇੱਕ ਮੈਸੇਜ ਹੈ। ਸੋ ਅੱਜ ਅਸੀਂ ਜੰਡਿਆਲਾ ਗੁਰੂ ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਵਿਖੇ ਹਾਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਜੋ ਇਸ ਵਾਰ ਵੀ ਜੋ ਦਰਖਤ ਲਗਾਉਣ ਦਾ ਜੋ ਉਪਰਾਲਾ ਇਹਨਾਂ ਵੱਲੋਂ ਆਰੰਭਿਆ ਗਿਆ ਹੈ। ਸੋ ਸਾਡੇ ਨਾਲ ਸਕੂਲ ਦੇ MD ਸਾਹਿਬ ਡਾਕਟਰ ਮੰਗਲ ਸਿੰਘ ਜੀ ਕ੍ਰਿਸ਼ਨਪੁਰੀ ਨੇ ਔਰ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਹਰ ਸਾਲ ਇਹ ਜਿਹੜੇ ਦਰਖਤ ਲਗਾਉਂਦੇ ਨੇ, ਜਿੱਥੇ ਇਹਨਾਂ ਦਾ ਸਕੂਲ ਪੜ੍ਹਾਈ ਦੇ ਵਿੱਚ, ਖੇਡਾਂ ਦੇ ਵਿੱਚ ਬੁਲੰਦੀਆਂ ਨੂੰ ਛੂਹ ਰਿਹਾ ਹੈ, ਉਸ ਦੇ ਨਾਲ ਨਾਲ ਇਹ ਸਮਾਜ ਸੇਵਾ ਪ੍ਰਤੀ ਵੀ ਇੱਕ ਵੱਡਾ ਯੋਗਦਾਨ ਪਾਉਂਦੇ ਨੇ ਤੇ ਹਰ ਸਾਲ ਇਹਨਾਂ ਵੱਲੋਂ ਜੋ ਬੂਟੇ ਵੀ ਲਗਾਏ ਜਾਂਦੇ ਨੇ, ਜਿਸ ਦੀ ਕਿ ਸਾਨੂੰ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਲੋੜ ਹੈ। ਗੱਲਬਾਤ ਕਰ ਲੈਂਦੇ ਹਾਂ ਸਰ ਦੇ ਨਾਲ ਕਿ ਅੱਜ ਕਿਹੜੇ ਕਿਹੜੇ ਜੋ ਸੰਸਥਾ ਦੇ ਵੱਲੋਂ ਇਹ ਮਿਲ ਕੇ ਉਪਰਾਲਾ ਕੀਤਾ ਗਿਆ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ, ਬਹੁਤ ਧੰਨਵਾਦ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ
ਓਕੇ, thank you, ਤੁਹਾਡਾ ਬੜਾ ਧੰਨਵਾਦ ਹੈ।
ਅੱਛਾ ਸਰ ਜੀ, ਠੀਕ ਹੈ, ਧੰਨਵਾਦ ਜੀ। ਵੇਖੋ ਜੀ ਸਰ, ਤੁਸੀਂ ਬੜੇ ਵਧੀਆ, ਤੁਹਾਡੇ ਮੈਂ ਦੇਖ ਰਿਹਾ ਕਿ ਸਕੂਲ ਦਾ ਜਿਹੜਾ ਹਰ ਉਪਰਾਲਾ ਕਾਬਲੇ ਤਾਰੀਫ ਹੈ ਤੇ ਕਾਫੀ ਤੁਹਾਨੂੰ ਸਕੂਲ ਨੂੰ ਜੋ ਸਨਮਾਨਿਤ ਵੀ ਕੀਤਾ ਜਾ ਰਿਹਾ, ਕਾਫੀ ਮੈਂ ਦੇਖਦਾ ਬਹੁਤ ਵਧੀਆ ਤੁਹਾਡਾ ਕੰਮ ਹੋ ਰਿਹਾ ਵਾ। ਇਸੇ ਤਰ੍ਹਾਂ ਤੁਸੀਂ ਵਾਤਾਵਰਨ ਦੇ ਸੰਬੰਧ ਵਿੱਚ ਵੀ ਇੱਕ ਬਹੁਤ ਵਧੀਆ ਇਹ ਜੋ ਕਦਮ ਚੁੱਕਿਆ ਹੈ ਤੇ ਉਸ ਨੂੰ ਨਿਭਾ ਵੀ ਰਹੇ ਹੋ। ਤੇ ਅੱਜ ਦਾ ਜੋ ਇਹ ਤੁਸੀਂ ਉਪਰਾਲਾ ਕੀਤਾ, ਇਹਦੇ ਬਾਰੇ ਜਾਣਕਾਰੀ ਲਓ ਕਿ ਅੱਜ ਕਿਹੜੇ ਕਿਹੜੀ ਸੰਸਥਾ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ।
ਅੱਜ ਕਿਸ਼ਨਪੁਰੀ ਫਾਊਂਡੇਸ਼ਨ ਅਹਿਸਾਸ, ਰੋਟਰੀ ਕਲੱਬ ਆਸਥਾ ਅੰਮ੍ਰਿਤਸਰ, ਮਿਊਨਿਸਪਲ ਕਮੇਟੀ ਜੰਡਿਆਲਾ ਗੁਰੂ ਔਰ ਸੇਂਟ ਸੋਲਜਰ ਸਕੂਲ ਦੇ ਬੱਚਿਆਂ ਦੁਆਰਾ ਇਹ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਗਾਈਏ ਔਰ ਇਹਨਾਂ ਨੂੰ ਪਾਲੀਏ। ਕੋਸ਼ਿਸ਼ ਹੈ, ਮੇਰਾ ਪ੍ਰੇਮ ਹੈ ਬੂਟੇ ਲਾਉਣ ਨਾਲ। ਮੈਂ ਹਰ ਸਾਲ ਬੂਟੇ ਲਗਾਉਂਦਾ। ਤੁਸੀਂ ਮੇਰਾ ਸਕੂਲ ਦੇਖਿਆ ਹੋਣਾ, ਉਹਦੀ ਕੋਈ ਕਾਰਨਰ ਖਾਲੀ ਨਹੀਂ ਹੈ ਜਿੱਥੇ ਬੂਟਾ ਨਹੀਂ ਹੈ। ਇਹ ਬਗੀਚੀ ਜਿਹੜੀ ਅਸੀਂ ਥਾਂ ਮੁੱਲ ਲੈ ਕੇ ਸ਼ਹੀਦ ਊਧਮ ਸਿੰਘ ਬਗੀਚੀ ਬਣਾਈ ਹੈ। ਇਹ 'ਚ ਸਿਰਫ ਬੂਟੇ ਲਾਏ। ਤੁਸੀਂ ਆਸੇ ਪਾਸੇ ਦੇਖੋਗੇ, ਪਿਛਲੇ ਸਾਲ ਬੂਟੇ ਲਾਏ ਸੀ, ਕੋਈ ਸੜਨ ਕਰਕੇ ਉਹ ਬੂਟੇ ਮਾਰੇ ਗਏ। ਇਸ ਸਾਲ ਫਿਰ ਲਗਾਉਣੇ ਆ। ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਈਏ ਔਰ ਇਹ ਪੰਜਾਬ ਜਿਹੜਾ ਵਾ, ਇਹਦੇ 'ਚ ਇਹਨੂੰ ਰਹਿਣ ਯੋਗ ਬਣਾਈਏ। ਇਹ 'ਚ ਲੋਕੀ ਸਾਹ ਲੈਣ, ਇਹਦਾ ਪਾਣੀ ਜਿਹੜਾ ਵਾ ਉਹ ਸਾਫ਼ ਹੋਵੇ, ਹਵਾ ਸਾਫ਼ ਹੋਵੇ। ਇਹ ਕੋਸ਼ਿਸ਼ ਹੈ ਔਰ ਜਾਰੀ ਰਹੇਗੀ।
ਤੇ ਸਰ, ਹੁਣ ਤੱਕ ਤੁਸੀਂ ਕਿੰਨੇ ਕੁ ਜਿਹੜੇ ਦਰਖਤ ਲਗਾ ਚੁੱਕੇ ਜੇ ਤੇ ਉਹ ਕਿਸ ਤਰ੍ਹਾਂ ਉਹਨਾਂ ਦਾ ਸਾਂਭ ਸੰਭਾਲ ਦੇ ਬਾਰੇ ਦੱਸੋ, ਕਿਸ ਤਰ੍ਹਾਂ ਕਰਾਉਂਦੇ ਜੇ?
ਅਸੀਂ 13,000 ਰੁੱਖ ਪਿਛਲੇ ਸਾਲਾਂ 'ਚ ਲਾਇਆ ਵਾ ਔਰ ਬਹੁਤੇ ਰੁੱਖ ਉਹਨਾਂ ਜਿਹੜੇ ਉਹ ਪਲ ਗਿਆ। ਤੋ ਤੁਸੀਂ ਆਹ ਕਲੋਨੀ ਦੇਖੋਗੇ, ਇਹ ਸਾਰੀ ਕਲੋਨੀ ਹਰੀ ਭਰੀ ਹੋ ਗਈ ਆ। 2 ਸਾਲ ਅਸੀਂ ਲਾਉਂਦੇ ਰਹੇ ਹਾਂ ਔਰ ਇਹ ਕਲੋਨੀ ਜਿਹੜੀ ਇਹ 'ਚ ਪਾਣੀ, ਜਿਹੜੇ ਬੂਟੇ ਆ ਉਹ ਪਲ ਗਿਆ। ਇਸ ਤਰ੍ਹਾਂ ਹੀ ਬੱਚਿਆਂ ਨੇ ਆਪੋ ਆਪਣੇ ਘਰਾਂ 'ਚ ਬੂਟੇ ਪਾਲੇ ਆ, ਆਪਣੀਆਂ ਪੈਲੀਆਂ 'ਚ ਲਾਏ ਆ ਬੂਟੇ ਔਰ ਉਹ ਬੂਟਿਆਂ ਦੀ ਸਾਨੂੰ ਰਿਪੋਰਟ ਵੀ ਦਿੱਤੀ ਹੈ ਕਿ ਅਸੀਂ ਉਹ ਬੂਟੇ ਪਾਲੇ ਆ।
ਤੁਸੀਂ ਜਿਹੜੇ ਬੱਚੇ ਮੈਂ ਕਿਹਾ ਬੂਟੇ ਲਗਾਉਂਦੇ, ਉਹਨਾਂ ਨੂੰ ਕੋਈ ਸਨਮਾਨਿਤ ਵਗੈਰਾ ਵੀ ਕਰਦੇ, ਉਹਨਾਂ ਦੇ ਕੋਈ ਕਰਦੇ ਐਕਟੀਵਿਟੀ ਨਾਲ?
ਅਸੀਂ ਉਹਨਾਂ ਦੇ ਨਾ ਜਿਹੜੇ ਨੰਬਰ ਦਿੱਤੇ ਉਹਨਾਂ ਨੂੰ ਬਕਾਇਦਾ, ਉਹਨਾਂ ਦੇ ਪ੍ਰੋਜੈਕਟ ਦੇ ਵਿੱਚ ਜਿਹੜੇ ਬੱਚੇ ਲਾਉਣਗੇ, ਅਸੀਂ ਉਹਨਾਂ ਨੂੰ 10-10 ਨੰਬਰ ਐਕਸਟਰਾ ਨੰਬਰ ਦਿਆਂਗੇ। ਜਿਹੜੇ ਬੱਚੇ ਵਿਖਾਣਗੇ ਸਾਲ ਬਾਅਦ ਵੀ ਇਹ ਬੂਟਾ ਲਾ ਕੇ ਐਡਾ ਵੱਡਾ ਕਰਤਾ, ਤੇ ਉਹਦੇ ਨਾਲ ਬੱਚਿਆਂ ਨੇ ਬੜਾ ਉਤਸ਼ਾਹ ਹੋਇਆ। ਉਹ ਬੱਚਿਆਂ, ਨਿੱਕੇ ਨਿੱਕੇ ਬੱਚਿਆਂ ਨੇ ਬੂਟੇ ਲਾ ਕੇ ਸਾਨੂੰ ਵੀਡੀਓ ਭੇਜੀਆਂ ਕਿ ਸਾਡਾ ਬੂਟਾ ਇੰਨਾ ਵੱਡਾ ਹੋ ਗਿਆ।
ਸਰ, ਮੈਨੂੰ ਇਹ ਵੀ ਥੋੜ੍ਹੀ ਜਾਣਕਾਰੀ ਮਿਲੀ ਹੈ ਕਿ ਜਿਸ ਤਰ੍ਹਾਂ ਤੁਸੀਂ ਵਾਤਾਵਰਨ 'ਤੇ ਕੰਮ ਕਰ ਰਹੇ ਹੋ ਲਗਾਤਾਰ ਬਹੁਤ ਵਧੀਆ ਪਿਛਲੇ ਸਾਲਾਂ ਤੋਂ ਤੇ ਕਾਫੀ ਬੂਟੇ ਲਗਾਏ ਨੇ, ਤੁਹਾਨੂੰ ਸਨਮਾਨਿਤ ਵੀ ਮੇਰੇ ਖਿਆਲ ਕੀਤਾ ਜਾ ਚੁੱਕਾ ਕਿਸੇ ਸੰਸਥਾ ਦੇ ਵੱਲੋਂ।
ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ, NGO ਜਿਹੜੀਆਂ, ਉਹ ਸਨਮਾਨਿਤ ਕਰਦੀਆਂ ਕਿ ਅਸੀਂ ਇਹ ਕੰਮ ਕਰਦੇ ਹਾਂ।
ਸਭ ਤੋਂ ਵੱਡਾ ਸਨਮਾਨ ਜਿਹੜਾ ਵਾ ਉਹ ਲੋਕਾਂ ਦਾ ਪਿਆਰ ਹੈ, ਜਾਂ ਲੋਕਾਂ ਦਾ ਪਿਆਰ ਮਿਲਦਾ ਹੈ ਕਿ ਅਸੀਂ ਕੰਮ ਕਰਦੇ ਹਾਂ, ਲੋਕ ਸਾਨੂੰ ਪਿਆਰ ਕਰਦੇ ਆ ਕਿ ਅਸੀਂ ਅੱਛਾ ਕੰਮ ਕਰਦੇ ਹਾਂ। ਤੇ ਯਤਨ ਕਰਾਂਗੇ ਵੀ ਹੋਰ ਕੰਮ ਕਰੀਏ ਜਿਹੜੇ ਲੋਕਾਂ ਦੀ ਸਿਹਤ ਵਾਸਤੇ ਜ਼ਰੂਰੀ ਹੋਣ, ਵਿੱਦਿਆ ਵਾਸਤੇ ਜ਼ਰੂਰੀ ਹੋਣ, ਵਾਤਾਵਰਨ ਵਾਸਤੇ ਜ਼ਰੂਰੀ ਹੋਣ। ਉਹਦੇ ਉੱਤੇ ਮੰਗਲ ਸਿੰਘ ਲਗਾਤਾਰ ਕੰਮ ਕਰਦਾ ਹੈ।
ਸਰ ਦੇਖੋ, ਤੁਸੀਂ ਬਹੁਤ ਵਧੀਆ ਵੱਡਾ ਉਪਰਾਲਾ ਕਰ ਰਹੇ ਹੋ ਤੇ ਬੜਾ ਇੱਕ ਦੁੱਖ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਬੀਤੇ ਦਿਨੀ ਨਾ ਮੱਲਵਾਲ ਤੋਂ ਕੁਝ ਲੋਕਾਂ ਨੇ ਰਾਤ ਨੂੰ ਦਰਖਤ ਕੱਟ ਲਏ, ਉਹ ਸੰਸਥਾ ਵੱਲੋਂ ਲਗਾਏ ਸੀ। ਤੇ ਕੀ ਤੁਸੀਂ ਕਹਿਣਾ ਚਾਹੋ ਐਸੇ ਲੋਕਾਂ ਨੂੰ ਜਿਹੜੇ ਕਾਰਜ ਕਰਦੇ ਨੇ ਐਸੇ, ਕਿਉਂਕਿ ਦਰਖਤਾਂ ਦੀ ਬੜੀ ਲੋੜ ਹੈ ਅਜੋਕੇ ਸਮੇਂ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਤੁਹਾਡਾ ਸੰਦੇਸ਼ ਹੈ?
ਅਸੀਂ ਮੱਲਵਾਲ ਦੀ ਪੰਚਾਇਤ ਦੇ ਧੰਨਵਾਦੀ ਹਾਂ ਕਿ ਮੱਲਵਾਲ ਦੀ ਪੰਚਾਇਤ ਨੇ ਸਾਨੂੰ 1 ਕਿੱਲਾ ਜ਼ਮੀਨ ਦਿੱਤੀ। ਅਸੀਂ ਉਦੋਂ ਪਿਛਲੇ ਸਾਲ ਲਾ ਕੇ ਆਏ, ਲਾਸਟ ਈਅਰ ਜਿਹੜੇ ਬੂਟੇ ਮਰ ਗਏ ਉਹ ਫਿਰ ਲਾ ਕੇ ਆਏ। ਪਰੰਤੂ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਬੂਟੇ ਹੋਇਆਂ ਨੂੰ ਕੱਟ ਦਿੰਦੇ ਆ, ਇਹ ਬੜੇ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ। ਮੇਰਾ ਖਿਆਲ ਹੈ ਵੀ ਕੋਈ ਵੀ ਜਿਹੜਾ ਵਰਗ ਹੈ ਉਹ ਇੱਕ ਡਿਸਪਲਿਨ ਤੋਂ ਬਗੈਰ ਨਹੀਂ ਰਹਿ ਸਕਦਾ, ਡਿਵੈਲਪ ਨਹੀਂ ਹੋ ਸਕਦਾ। ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਇਹਨਾਂ ਲੋਕਾਂ ਜਿਹੜੇ ਬੂਟੇ ਕੱਟਦੇ ਆ, ਜਿਹੜੇ ਅੱਗ ਲਾਉਂਦੇ ਆ, ਉਹਨਾਂ ਉੱਤੇ ਕਾਨੂੰਨ ਸਖਤ ਹੋਣਾ ਚਾਹੀਦਾ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜੀ ਡਾਕਟਰ ਮੰਗਲ ਸਿੰਘ ਜੀ ਕਿਸ਼ਨਪੁਰੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਜੋ Saint soldier elite convent school ਜੋ ਬੁਲੰਦੀਆਂ ਨੂੰ ਛੂਹ ਰਿਹਾ ਹੈ ਤੇ ਸਮੇਂ-ਸਮੇਂ ਸਿਰ ਇਹਨਾਂ ਵੱਲੋਂ ਐਸੇ ਜੋ ਉਪਰਾਲੇ ਉਲੀਕੇ ਜਾਂਦੇ ਨੇ। ਤੇ ਬਾਕੀ ਹਾਂਜੀ ਹਾਂਜੀ ਸਰ, ਤੇ ਇਹ ਸਕੂਲ ਬਹੁਤ ਹੀ ਜਿਹਦੀਆਂ ਗੱਲਾਂ ਕਰਨ ਲੱਗੀਏ ਤੇ ਬਹੁਤ ਲੰਬਾ ਸਮਾਂ ਲੱਗ ਜਾਏਗਾ। ਸੋ ਸਰ ਬਹੁਤ ਮਿਹਨਤ ਦੇ ਨਾਲ ਜਿੱਥੇ ਬੱਚਿਆਂ ਨੂੰ, ਆਪਣੇ ਸਟਾਫ ਨੂੰ, ਟੀਚਰ ਨੂੰ, ਜੋ ਸਾਰੇ ਬੱਚੇ ਮਿਹਨਤ ਦੇ ਨਾਲ ਸਾਰਾ ਪੜ੍ਹਾਈ ਕਰਦੇ ਨੇ, ਖੇਡਾਂ ਦੇ ਵਿੱਚ ਨਾਂ ਰੋਸ਼ਨ ਕਰ ਰਹੇ ਨੇ। ਸੋ ਇਸੇ ਤਰ੍ਹਾਂ ਜੋ ਵਾਤਾਵਰਨ ਦੇ ਵਿੱਚ ਵੀ ਇਹਨਾਂ ਦੀ ਵੱਡੀ ਪਹਿਲ ਹੈ ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਆਸ ਕਰਦੇ ਹਾਂ ਤੁਸੀਂ ਇਸ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਅਜਿਹੇ ਲੋਕਾਂ ਦਾ ਹੌਸਲਾ ਵਧੇ ਜੋ ਵਾਤਾਵਰਨ ਦੇ ਇਸ ਸਾਂਭਣ ਦੇ ਵਿੱਚ ਲੱਗੇ ਨੇ। ਸੋ ਮੈਂ ਆਪਣੇ ਚੈਨਲ ਰਾਹੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਜੋ ਦਰਖਤਾਂ ਸੜ ਜਾਂਦੇ ਨੇ, ਜਿਸ ਤਰ੍ਹਾਂ ਨਾੜ ਨੂੰ ਅੱਗ ਲਗਾਉਂਦੇ ਨੇ ਜਾਂ ਹੋਰ, ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਨਾ ਐਸੇ ਕਰਿਆ ਕਰੋ, ਕਿਉਂਕਿ ਦਰਖਤਾਂ ਦੀ ਸਾਨੂੰ ਬੜੀ ਲੋੜ ਹੈ, ਸਾਨੂੰ ਸਾਂਭਣ ਦੀ ਬਹੁਤ ਲੋੜ ਹੈ। ਸੋ ਪਿਛਲੇ ਸਮੇਂ ਦੇ ਵਿੱਚ ਦਰਖਤਾਂ ਦਾ ਇੰਨਾ ਸਤਿਕਾਰ ਸੀ ਕਿ ਰਾਤ ਨੂੰ ਜੇ ਕਿਸੇ ਨੇ ਦਰਖਤ ਦਾ ਕੋਈ ਪੱਤਾ ਵੀ ਤੋੜ ਦੇਣਾ ਤੇ ਸਿਆਣਿਆਂ ਨੇ ਉਹਨੂੰ ਟੋਕਣਾ ਕਿ ਇਸ ਵੇਲੇ ਜੋ ਦਰਖਤ ਆਰਾਮ ਕਰਦੇ ਨੇ। ਪਰ ਅੱਜ ਕੱਲ੍ਹ ਮੈਂ ਦੇਖਦਾ ਹਾਂ ਕਿ ਕਿਸ ਤਰ੍ਹਾਂ ਦਰਖਤਾਂ ਦੀ ਅੰਨ੍ਹੇਵਾਹ ਕਟਾਈ ਕੀਤੀ ਜਾ ਰਹੀ ਹੈ ਜਾਂ ਨਾੜ ਦੀ ਅੱਗ ਲੱਗ ਜਾਂਦੀ, ਉਸ ਨਾਲ ਜੋ ਦਰਖਤ ਝੁਲਸ ਰਹੇ ਨੇ। ਸੋ ਐਸੇ ਉਪਰਾਲੇ ਕਰੀਏ ਕਿ ਆਪਣਾ ਵਾਤਾਵਰਨ ਖੁਸ਼ਹਾਲ ਬਣਾਈਏ Saint soldier elite convent school ਦੀ ਤਰ੍ਹਾਂ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਬਣੇ ਰਹੇ, ਬਹੁਤ ਬਹੁਤ ਸ਼ੁਕਰੀਆ।